ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਚੜੈਕ ਵਾਲੀ ਨਹਿਰ ਤੇ ਬਾਈ ਦਾ ਘਰ ਹੈ, ਜਿਹੜੇ ਘਰੇ ਵੀਡੀਓ ਬਣਾ ਰਹੇ ਆ। ਬਹੁਤ ਭੈਣ ਭਰਾ ਕਰਦੇ ਨੇ ਬਾਈ ਯਾਰ ਜਰਸੀਆਂ ਲੈਣੀਆਂ, ਜਰਸੀਆਂ ਲੈਣੀਆਂ। ਚਾਰ ਜਰਸੀਆਂ, ਚਾਰੇ ਹੀ ਫੁੱਲ ਸੋਹਣੀਆਂ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਚਾਰੇ ਹੈ ਵੀ ਨਵਾਂ ਹਾਣ ਆ। ਇਹਨਾਂ ਦੇ ਵਿੱਚੋਂ ਬੁੱਢੀ ਗਾਂ ਕੋਈ ਵੀ ਨਹੀਂ, ਸਾਰੀਆਂ ਨਵਾਂ ਹਾਣ ਵਹਿੜਾਂ ਚਾਰੇ ਦੀਆਂ ਚਾਰੇ, ਤੇ ਬੂਥੀਆਂ ਬਾਥੀਆਂ ਫੁੱਲ ਹੀ ਸੋਹਣੀਆਂ। ਇਨਫੋਰਮੇਸ਼ਨ ਲੈ ਦੇਣਾ, ਨਿੱਕੇ ਨਿੱਕੇ ਭਾਅ ਹੋਣਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਂ ਦੱਸ ਦਈਏ।
ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ। ਨੰਬਰ 9855595821 ਜੀ।
ਇਹ ਤੋਂ ਹੀ ਸ਼ੁਰੂ ਕਰ ਲੈ ਬਾਈ, ਇੱਕ ਨੰਬਰ ਤੋਂ।
ਹਾਂਜੀ ਹਾਂਜੀ।
ਦੱਸੀ ਇਹਦੇ ਬਾਰੇ।
ਇਹ ਕੋਈ 8-10 ਦਿਨ ਦੀ, 10 ਦਿਨ ਲੈ ਜੂਗੀ ਬੱਚੀ।
8-10 ਦਿਨ।
ਹਾਂਜੀ, ਆਰਾਮ ਨਾਲ ਕੱਢ ਜਾਣੀ ਬੱਚੀ ਨੇ।
ਸੂਆ?
ਸੂਆ ਪਹਿਲਾ ਹੀ ਬੱਚੀ ਦਾ।
ਕਿੰਨਾ ਕੁ ਦੁੱਧ ਪਿਆ ਜੀ ਬਾਈ?
ਦੁੱਧ ਬਾਕੀ ਦਾ ਹੈਗਾ ਜੀ ਸੇਵਾ ਦਾ ਆਪਦਾ, ਤੇ 14-15 ਲੀਟਰ ਦਾ ਇਹਨੂੰ ਬੱਚੀ ਨੂੰ ਆਰਾਮ ਨੂੰ ਖੁੱਲਾ ਚਾਹੀਦਾ ਜੀ।
ਸਹੀ ਆ।
ਹਾਂਜੀ।
ਦੋਸਤੋ, ਬੂਥੀ ਬਾਥੀ ਫੁੱਲ ਹੀ ਸੋਹਣੀ ਆ।
ਆਹ ਬਾਕੀ ਜਾਤ ਬਰੀਡ ਵੇਖ ਲਓ।
ਹਾਂ, ਜਰਸੀ ਬਰੀਡ ਦੀ ਪਹਿਲਾ ਸੂਆ ਵੱਛੀ, 14 ਕਿਲੋ ਦਾ ਬਾਈ ਦੱਸਦਾ ਕਿ ਆਰਾਮ ਨਾਲ ਹੀ ਦੁੱਧ ਪੈ ਜੂ। ਬਾਕੀ ਦੁੱਧ ਬਾਈ ਕਹਿੰਦਾ ਅਗਲੇ ਦੀ ਸੇਵਾ, 8-10 ਦਿਨਾਂ ਦੀ ਕੱਚੀ ਆ। ਬਾਕੀ ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਫੂਟ ਚੰਗੀ ਆਉਂਦੀ ਆ, ਤਾਂ ਇਹ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਮੋਟੇ ਮੋਟੇ ਥਣ ਆ, ਗੁਲਾਬੀ ਹੱਥ ਦੀ ਚਵਾਈ ਵਾਲੇ ਨਹੀਂ ਆ,
ਸੀਲ ਠੰਡੀ ਐ ਪੂਰੀ ਅਹਿਮਤ।
ਸੀਲ ਸਾਊ ਫੁੱਲ ਨਹੀਂ ਆ। ਪਹਿਲਣ ਦਾ ਥਣ ਚੁੰਡੀ ਜਿਹੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਆ। ਫੁੱਲ ਸੋਹਣੀ, ਪਹਿਲਾ ਸੂਆ, ਬਦਾਮੀ ਰੰਗ ਦੀ ਜਰਸੀ, 14 ਕੁ ਦੁੱਧ ਮੰਨ ਕੇ ਸੌਦਾ ਕਰ ਲਿਓ। ਬਾਈ ਕਹਿੰਦਾ ਹੋ ਸਕਦਾ ਤੁਹਾਡੀ ਸੇਵਾ ਵੱਧ ਹੋਈ ਤਾਂ ਕਿਲੋ 2 ਕਿਲੋ ਵੱਧ ਪਿਆ ਜੇ, ਜਾਣੀ ਕਿ ਅੰਦਾਜ਼ਾ ਜਾਂ ਇੱਥੇ ਕੁ ਮੰਨ ਕੇ ਅਗਲਾ ਸੌਦਾ ਕਰ ਲੇ। ਦਿਨ ਜ਼ਰੂਰ 8-10 ਲੈ ਜੂਗੀ। ਵਲ ਢਿੱਲਾਂ ਬਹੁਤ ਬਾਕੀ ਆ, ਹਵਾਨਾ ਰਬੜ ਵਾਂਗੂ ਵੱਧ ਆ। ਬਾਕੀ ਬਾਈ ਨੇ ਖਿੱਚ ਕੇ ਵਿਖਾਇਆ ਹੀ ਆ, ਦੁਬਾਰਾ ਵੀ ਵਿਖਾ ਦਿੰਨੇ ਆ। ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ।
ਨਹੀਂ, ਬਹੁਤ ਬਾਨਾ ਵੜਦਾ।
ਜਾਇਜ਼ ਹੈ ਮੁੱਲ ਹਰਪ੍ਰੀਤ ਬਾਈ?
ਇਹਦਾ ਜੀ ਹੋਰ ਕੋਲੇ ਹੁੰਦੀ ਇਹਦਾ 60 62 ਆਉਣਾ ਸੀਗਾ, 52,000 ਰੁਪਏ ਲੈਣ ਦੇਣਾ ਉਹਦਾ ਬਸ।
ਜਾਇਜ਼। ਬਾਈ ਕਹਿੰਦਾ ਹੋਰ ਕਿਸੇ ਕੋਲੇ ਹੁੰਦੀ ਤਾਂ 60 62 ਮੁੱਲ ਹੁੰਦਾ, ਆਪਾਂ 52,000 ਦੀ ਦੇ ਦੇਣੀ ਆ। ਉਹਦੇ ਚੋਂ ਛੋੜ ਛੱਪਾ ਮੌਕੇ ਤੇ ਕਿਰਾਏ ਭਾੜੇ ਜੋਗਾ ਮਾਨਤਾਨ ਹੋ ਜੂ। ਵੱਛੀ ਬਹੁਤ ਸੋਹਣੀ ਆ,
ਹੁਣ ਵੱਛੀ ਬਹੁਤ ਚੰਗੀ ਆ, ਇਹ ਨਹੀਂ ਪਤਾ ਵੀ 16-17 ਕਿਲੋ ਵੀ ਦੁੱਧ ਆਰਾਮ ਨਾਲ ਖੁੱਲਾ ਕੱਢ ਜੇ, ਜਿਵੇਂ ਜਾਤ ਬਰੀਡ ਆ।
ਸਹੀ ਆ ਜੀ। 2 ਨੰਬਰ ਬਾਈ।
ਹਾਂਜੀ। ਇਹ ਵੀ ਦੀ ਪਹਿਲਾ ਸੂਈ ਵੱਛੀ।
ਸਮਾਂ?
ਸਮਾਂ ਇਹ 2-3 ਦਿਨ ਵੱਧ ਲੈ ਜੂਗੀ।
ਦੁੱਧ?
ਦੁੱਧ ਇਹ ਵੀ 14-15 ਲੀਟਰ ਤੱਕ ਪਿਆਊਗੀ ਵੱਛੀ ਇਹ।
ਸਹੀ ਆ,
ਹਾਂਜੀ, ਸੀਲ ਠੰਡੀ ਜੀ ਵੱਛੀ।
ਕੱਢੀਏ ਬਾਹਰ ਨੂੰ। ਦੋਸਤੋ, ਵਹਿੜਾਂ ਚਾਰ ਆ ਜਰਸੀ, ਚਾਰੇ ਹੀ। ਪਹਿਲਾਂ ਹੀ ਦੱਸ ਦੇਣਾ, ਪਹਿਲਾ ਪਹਿਲਾ ਸੂਆ ਹੀ ਆ, ਬਾਈ ਨੇ ਪਹਿਲਾਂ ਹੀ ਦੱਸਤਾ ਸੀ ਮੈਨੂੰ।
ਆਹ ਵੇਖ
ਹਾਂ, ਮੂੰਹ ਮੱਥੇ ਦੀ ਇਹ ਵੀ ਸੋਹਣੀ ਆ, ਯਾਨੀ ਕਿ ਵੈੜ ਕੋਈ ਮਰਜ਼ੀ ਲੈ ਲਓ, ਚਾਰੇ ਦੀਆਂ ਚਾਰੇ ਪਹਿਲਾ ਸੂਆ ਪਲੂਣ ਵੈੜਾਂ ਤੇ ਸੋਹਣੀਆਂ ਸੋਹਣੀਆਂ ਵੀ ਫੁੱਲ ਆ। ਆਹ ਵੱਛੀ ਦੇ ਮੱਥੇ 'ਚ ਫੁੱਲ ਹੀ ਟੋਆ ਪੈਂਦਾ ਤੇ ਜਿਹੜੀ ਹੁਣ ਬਾਹਰ ਬਾਈ ਨੇ ਕੱਢ ਕੇ ਵਿਖਾਈ ਆ, ਇਹ ਵੀ ਫੁੱਲ ਸੋਹਣੀ ਆ। ਇਹ ਉਦੋਂ ਇੱਕ ਨੰਬਰ ਨਾਲੋਂ 2 ਕੁ ਦਿਨ ਵੱਧ ਲੈ ਜੂ। ਇੱਕ ਨੰਬਰ 8-10 ਦਿਨਾਂ ਦੀ ਕੱਚੀ ਆ, ਬਾਕੀ ਪਤਾ ਨਹੀਂ ਹੁੰਦਾ, ਹੋ ਸਕਦਾ ਦਿਨਾਂ ਤੇ ਸੂ ਪਏ, ਹੋ ਸਕਦਾ 2 ਦਿਨ ਵੱਧ ਲੈ ਜੇ, ਉਹ ਅੱਗੇ ਵਾਹਿਗੁਰੂ ਦੇ ਰੰਗ ਆ, ਕਿਉਂਕਿ ਗੱਭਣ ਪਸ਼ੂ ਆ, ਦਿਹਾੜੀ ਪਹਿਲਾਂ ਵੀ ਸੂ ਸਕਦਾ ਤੇ ਜੀ ਲਾ ਗਿਆ ਤੇ 2 ਦਿਨ ਵੱਧ ਵੀ ਲੈ ਸਕਦਾ। ਬਾਕੀ ਵਲ ਢਿੱਲਾਂ ਪਈਆਂ ਬਹੁਤ ਆ। ਦੁੱਧ ਇਹ ਵੀ 14 15 14 15 ਬਾਈ ਦੱਸਦਾ ਕਿ ਇੱਥੇ ਪਿਆ ਜੂ। ਵਹਿੜਾਂ ਫੁੱਲ ਸੋਹਣੀਆਂ। ਬਾਕੀ ਐ ਨਹੀਂ ਹੋਊਗਾ ਕਿ ਤੁਸੀਂ ਇੱਥੇ ਆਓਗੇ, ਆ ਕੇ ਵਹਿੜਾਂ ਵੇਖੋਗੇ ਤੇ ਹੋਰ ਹੀ ਘਸਮੈਲੀਆਂ ਜਿਹੀਆਂ ਲੱਗਣਗੀਆਂ। ਪੂਰੀਆਂ ਸੋਹਣੀਆਂ ਜਰਸੀ ਬਰੀਡ ਦੀਆਂ ਚਾਰੇ, ਪਹਿਲਾ ਸੂਆ ਨਵਾਂ ਹਾਣ ਵਹਿੜਾਂ। ਇੱਕ ਨੰਬਰ 52 ਦੀ ਮੁੱਲ ਬਾਈ ਕਹਿੰਦਾ 60 62 ਜਿੰਨਾ ਮਰਜ਼ੀ ਕਰਾ ਲਓ ਇੱਕ ਨੰਬਰ ਦਾ। ਇਹਦਾ ਜਾਇਜ਼ ਆ ਮੁੱਲ ਹਰਪ੍ਰੀਤ ਬਾਈ?
ਇਹਦਾ ਹੀ 48,000 ਰੁਪਏ।
ਇਹ 48 ਦੀ ਦੇ ਦੇਣੀ ਆ। ਇੱਕ ਨੰਬਰ 52 ਦੀ, ਦੋ ਨੰਬਰ 48 ਦੀ। ਜੇ ਕੋਈ ਜੋੜਾ ਲੈ ਲੂ 5-700 ਵੱਧ ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ ਹੋ ਜੂ। ਕੱਲੇ ਕੱਲੇ ਜੋ ਵੀ ਜੋੜਾ ਲੈ ਲੂਗਾ ਤਾਂ ਵੱਧ ਹੋ ਜੂ।
ਆ ਕੱਟੀਆਂ ਕਰ।
ਆ ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ। ਤਿੰਨ ਨੰਬਰ ਕਿੰਨੇ ਦਿਨ ਲੈ ਜੂ ਬਾਈ?
ਇਹ ਵੀ 8 10 ਦਿਨ ਲੈ ਜਾਂਦੇ ਬੱਚੀ।
ਦੁੱਧ?
ਦੁੱਧ ਇਹ ਵੀ 13 14 ਕਿਲੋ ਆਰਾਮ ਨਾਲ 14 ਖੁੱਲਾ ਪਿਆਊਗੀ।
ਜਾਇਜ਼ ਮੁੱਲ ਪਹਿਲੇ ਦੱਸ ਦਈਏ।
ਇਹ 44,000 ਦੇ ਦੇਣਗੇ।
ਕੱਢੀਏ ਬਾਹਰ ਨੂੰ। ਇਹ ਵੀ ਓਨੇ ਕੁ ਦਿਨ ਲੈ ਜੂ, ਮਤਲਬ ਲਗਭਗ ਵਹਿੜਾਂ ਸੇਮ ਹੀ ਦਿਨ ਚ ਲੈਂਦੀਆਂ, ਕੋਈ ਹਫਤੇ ਨੂੰ ਸੂ ਪਊ, ਕੋਈ 2 ਦਿਨ ਵੱਧ ਲੈ ਜੂ। 13 14 ਬਾਈ 10 ਦਾ ਦੁੱਧ ਇਹ ਪਿਆ ਜੂ। 40 ਤੇ 4 44,000 ਦੀ ਇਹ ਦੇ ਦੇਣੀ ਆ। ਪਹਿਲਾ ਸੂਆ ਵੱਛੀ, ਨਵਾਂ ਹਾਣ। ਥਣ ਇਹਦਾ ਵੀ ਪੂਰਾ ਚੰਗਾ। ਥਣ ਤਾਂ ਸਾਰੀਆਂ ਵਹਿੜਾਂ ਦੇ ਮੋਟੇ ਮੋਟੇ ਹੱਥ ਦੀ ਚਵਾਈ ਵਾਲੇ ਆ, ਕਿਸੇ ਦਾ ਵੀ ਥਣ ਜਿਹਾ ਐ ਨਾ ਹੋਊਗਾ ਕਿ ਚੁੰਡੀ ਜਿਹੀ ਵਾਲਾ ਹੋਊ, ਅਗਲਾ ਚੋਊਗਾ ਕਿਵੇਂ।
ਬਾਕੀ ਆ ਰੰਗ ਬਾਜ ਵਧੀਆ ਸੋਹਣੀਆਂ ਬੜਾ ਚੌਂਕ ਵਾਲੀਆਂ।
ਹਾਂ, ਬਾਕੀ ਨਾ ਤਾਂ ਕਿਸੇ ਦੇ ਕੋਈ ਧਫੜੀ ਆ, ਨਾ ਹੀ ਕੋਈ ਧਫੜੀ ਦਾ ਨਿਸ਼ਾਨ ਆ। ਸ਼ੀਸ਼ੇ ਵਾਂਗੂ ਚਮਕਦੀਆਂ, ਪੂਰੀਆਂ ਚਮਕ ਦਮਕ ਵਾਲੀਆਂ। ਰੁੱਖੇ ਜਿਹੇ ਪਿੰਡੇ ਦੀ ਕੋਈ ਵੀ ਨਹੀਂ ਵਹਿੜ। ਉਹ ਤਾਂ ਵੱਧ ਸੂਇਆਂ 'ਚ ਜਦੋਂ ਗਾਂ ਹੁਣ ਬਣਦੀ ਆ, ਫਿਰ ਜਾ ਕੇ ਰੁੱਖਾ ਜਿਹਾ ਪਿੰਡਾ ਹੁੰਦਾ। ਇਹ ਤਾਂ ਨਵਾਂ ਹਾਣ ਵਹਿੜਾਂ ਸਾਰੀਆਂ ਪਹਿਲਣਾ। ਜੇ ਕੋਈ ਜੋੜਾ ਲੈ ਲੈਂਦਾ ਤੇ ਪੂਰਾ ਮਾਣ ਤਾਣ ਵੱਧ ਹੋ ਜੂ। ਜਾਣੀ ਕਿ ਇੰਨਾ ਜੇ ਕੋਈ ਵਪਾਰੀ ਵੀ ਹਫਤਾ ਹਫਤਾ ਸਾਂਭ ਕੇ ਤਿਆਰ ਕਰਕੇ ਸੇਲ ਕਰਦਾ ਤਾਂ ਵੀ ਕਰਮ ਵਾਲੀਆਂ ਵਧੀਆ ਚਾਰ ਪੈਸੇ ਨਫਾ ਦੇ ਕੇ ਜਾਣਗੀਆਂ। ਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀਆਂ ਤੇ ਉਹ ਜਿੰਨੇ ਹਫਤਾ ਹਫਤਾ ਕੱਚੀਆਂ ਜਾਂ ਦੋ ਦੋ ਦਿਨ ਵੱਧ ਲੈਂਦੀਆਂ, ਉਹੀ ਚਾਰ ਪੈਸੇ ਤੁਹਾਨੂੰ ਭਾਅ 'ਚ ਮਿਲ ਜਾਣਗੇ। ਇਹ ਕਿੰਨਾ ਕੁ ਦੁੱਧ ਪੈ ਜੂ ਬਾਈ?
ਇਹ ਵੀ 14 15 ਲੀਟਰ ਆਰਾਮ ਨਾਲ ਪਤਾ ਉਹ ਇਹਨਾਂ ਕਾ।
ਯਾਨੀ ਕਿ ਤਕਰੀਬਨ ਇੱਥੇ ਜੇ ਆ
ਹਾਂਜੀ, ਵੱਛੀਆਂ ਪਿਆ ਜਾਣਗੀਆਂ ਦੁੱਧ ਇਹਨਾਂ ਨਾਲ।
ਸਮਾਂ ਇਹਦਾ।
ਇਹ ਥੋੜੇ ਘੱਟ ਦਿਨ ਲਊਗੀ, 5-7 ਦਿਨ ਲਊਗੀ।
ਇਹ ਭਰੀ ਜੀ ਫਿਰਦੀ ਹੈ ਨਾ, ਕੱਢੀਏ ਬਾਹਰ ਨੂੰ।
ਹਾਂਜੀ, ਲਾਈ ਫਿਰਦੀ ਹੈ।
ਦੋਸਤੋ, ਇਹ ਘੱਟ ਦਿਨ ਲਊਗੀ, ਮਤਲਬ 4-5 ਦਿਨਾਂ ਦੇ ਅੰਦਰ ਬਾਹਰ ਸੂ ਪਊਗੀ ਆ। ਥਣਾਂ 'ਚ ਵੀ ਫੁੱਲ ਧਾਰਾਂ ਪਾਈ ਫਿਰਦੀ ਆ। ਦੁੱਧ ਬਾਈ ਕਹਿੰਦਾ ਉੱਥੇ ਹੀ ਆ 14 15 14 15। ਜਿਹੜਾ ਕੋਈ 2 ਕਿਲੋ ਦਾਣਾ ਵੱਧ ਪਾਲੂਗਾ, ਉਹਦੀ ਵੈੜ 2 ਕਿਲੋ ਦੁੱਧ ਵੱਧ ਪਿਆ ਜੂ, ਜਿਹੜਾ ਘੱਟ ਪਾਲੂਗਾ ਉਹਦੀ ਘੱਟ ਪਿਆ ਜੂ, ਕਿਉਂਕਿ ਦੁੱਧ ਦੇਣਾ ਤਾਂ ਸੇਵਾ ਨੇ ਆ। ਇਹ ਆ ਸਾਰੀਆਂ ਵੈੜਾਂ ਨਾਲੋਂ ਪਹਿਲਾਂ ਸੂ ਪਊਗੀ, ਤਿਆਰ ਹੀ ਮੰਨੋ ਤੁਸੀਂ, 2-4 ਦਿਨਾਂ ਦੇ ਅੰਦਰ ਬਾਹਰ ਇਹਨੇ ਸੂ ਪੈਣਾ। ਗੁਲਾਬੀ ਥਣ। ਇਹਦਾ ਜਾਇਜ਼ ਜਿਹਾ ਮੁੱਲ ਬਾਈ ਹਰਪ੍ਰੀਤ?
ਇਹਦਾ ਹੀ 45,000 ਰੁਪਈਆ।
3 ਨੰਬਰ 44 ਦੀ, 4 ਨੰਬਰ 45 ਦੀ, ਤੇ ਜੇ ਕੋਈ ਜੋੜਾ ਲੈ ਲੂ ਮਾਣ ਤਾਣ ਵੱਧ ਹੋ ਜੂ, ਕੋਈ ਚੱਕਰ ਨਹੀਂ। ਵੈੜਾਂ ਸਾਰੀਆਂ ਹੀ ਸੋਹਣੀਆਂ, ਬਾਕੀ ਆਹ ਵੈੜ ਥੋੜ੍ਹਾ ਜਿਹਾ ਲੇਵਾ ਵੱਧ ਵਿਖਾਉਂਦੀ ਆ, ਕਿਉਂਕਿ ਇਹ ਤਿਆਰ ਮੰਨੋ ਇਹਨੇ 2-4 ਦਿਨਾਂ ਦੇ ਅੰਦਰ ਬਾਹਰ ਸੂ ਪਊਗੀ। ਜਿੱਦਣ ਦੂਜੀਆਂ ਵੈੜਾਂ ਤਿਆਰ ਹੋ ਗਈਆਂ, ਉਹਨਾਂ ਨੇ ਵੀ ਲੇਵਾ ਇਹਦੇ ਵਾਂਗੂ ਹੀ ਵਿਖਾਉਣਾ, ਕਿਉਂਕਿ ਇਹ ਲੇਵਾ ਭਰੀ ਫਿਰਦੀ ਆ। 3-4 ਦਿਨਾਂ ਦੇ ਅੰਦਰ ਬਾਹਰ ਇਹਨੇ ਸੂ ਪੈਣਾ। ਇਹ 45,000 ਦੀ ਦੇ ਦੇਣੀ ਆ, ਇਦੂੰ ਪਹਿਲਾਂ 44,000 ਦੀ। ਵੈੜਾਂ ਚਾਰੇ ਫੁੱਲ ਸੋਹਣੀਆਂ।
ਮੈਂ ਨਾ ਬਈ ਜਿਵੇਂ ਮਰਜ਼ੀ ਕੋਈ ਬੰਦਾ ਤਸੱਲੀ ਕਰਕੇ ਲਿਜਾ ਸਕਦਾ, ਕੋਈ ਥਣ ਵੱਲੋਂ ਨਹੀਂ, ਕੋਈ ਕਿਸੇ ਗੱਲ ਵੱਲੋਂ ਨਹੀਂ।
ਸਹੀ ਆ, ਹਾਂ ਸਾਹਮਣੇ ਆ, ਸਹੀ ਗੱਲ ਆ।
ਬਾਕੀ ਸਾਰਾ ਕੁਝ ਮੂਹਰੇ ਸਾਹਮਣੇ ਹੋਊਗਾ। ਹਾਂਜੀ ਹਾਂਜੀ।
ਸੋਹਣੀਆਂ ਸੋਹਣੀਆਂ ਫੁੱਲ ਆ। ਆਪ ਦੁਬਾਰਾ ਵਿਖਾ ਦੇਣਾ, ਮੂੰਹ ਮੱਥੇ ਫੁੱਲ ਹੀ ਸੋਹਣੀਆਂ, ਜਿੱਦਾਂ ਮੇਲਿਆਂ ਤੇ ਆਉਂਦੀਆਂ ਹੁੰਦੀਆਂ ਨਾ ਕੰਪੀਟੀਸ਼ਨ ਵਾਲੀਆਂ ਵਹਿੜਾਂ, ਬੂਥੀਆਂ ਤਾਂ ਸਾਰੀਆਂ ਦੀਆਂ ਉਹਨਾਂ ਵਹਿੜਾਂ ਵਰਗੀਆਂ। ਬਾਕੀ ਹੁਣ ਅੱਗੇ ਦੁੱਧ ਤੁਹਾਡੀ ਸੇਵਾ ਦਾ, ਜੇ ਵਧੀਆ ਸੇਵਾ ਕਰੋਗੇ ਤੇ 14 14 ਹੀ ਮੰਨ ਲਓ, ਇੰਨਾ ਦੁੱਧ ਆਰਾਮ ਨਾਲ ਪਿਆ ਦੇਣਾ। 14 ਕਿਲੋ ਦੁੱਧ ਵਾਲੀ ਮੱਝ ਲੈਨੇ ਆ, 1.25 ਲੱਖ ਦੀ ਆਉਂਦੀ ਹੈ, ਤੇ ਫੰਡਰ ਮੱਝ ਨਾਲੋਂ ਵੀ ਘੱਟ ਮੁੱਲ ਹੈ। ਫੰਡਰ ਮੱਝ ਵੀ 50-55 ਹਜ਼ਾਰ ਦੀ ਵਿਕਦੀ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਾਇਜ਼ ਜਿਹੀ ਕੀਮਤ ਆ, ਫੁੱਲ ਸੋਹਣੀਆਂ ਚਾਰ ਵੈੜਾਂ ਸੇਲ ਆ। ਜਿਹਦੇ ਵੀ ਜਿਹੜੀ ਵੀ ਪਸੰਦ ਆਉਂਦੀ ਆ, ਬਾਈ ਹਰਪ੍ਰੀਤ ਦਾ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਓ। ਚੜੈਕ ਵਾਲੀ ਨਹਿਰ ਤੇ ਘਰ ਹੈ, ਚੜੈਕ ਪਿੰਡ, ਜ਼ਿਲ੍ਹਾ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।